ਕਰ ਦਿਓ ਜੀ, ਇਹਨਾਂ ਦੇ ਧਰਮ ਨੂੰ ਬਚਾ ਲਿਓ। ਵੇਖੋ ਸੋਚ ਕੇ ਨੌ ਸਾਲ ਦੀ ਉਮਰ ਦੇ ਵਿੱਚ ਤੇ ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ, ਬੇਟਾ ਜੀ, ਜੇਕਰ ਮੈਂ ਆਪਣਾ ਸਰੀਰ ਇਸ ਆਪਣੇ ਜੀਵਨ ਨੂੰ ਇਹਨਾਂ ਦੇ ਧਰਮ ਦੇ ਲੇਖੇ ਲਾ ਦੇਵਾਂ, ਤੁਸੀਂ ਅਨਾਥ ਹੋ ਜਾਓਗੇ, ਤੁਹਾਡੀ ਮਾਤਾ ਵਿਧਵਾ ਹੋ ਜਾਵੇਗੀ। ਤੇ ਗੁਰੂ ਪਿਆਰਿਓ, ਉਸ ਵਕਤ ਗੁਰੂ ਕਲਗੀਧਰ ਮਹਾਰਾਜ ਪਤਾ ਕੀ ਕਹਿਣ ਲੱਗੇ? ਕਹਿਣ ਲੱਗੇ, ਪਿਤਾ ਜੀਓ, ਸਤਿਗੁਰੂ ਜੀਓ, ਮੈਂ ਕੱਲਾ ਅਨਾਥ ਹੋਵਾਂਗਾ, ਮੇਰੀ ਮਾਂ ਕੱਲੀ ਵਿਧਵਾ ਹੋਵੇਗੀ, ਮੇਰੀ ਮਾਂ ਕੱਲੀ ਵਿਧਵਾ ਹੋ ਜਾਵੇ, ਪਿਤਾ ਜੀ ਮੈਂ ਕੱਲਾ ਅਨਾਥ ਹੋ ਜਾਵਾਂ, ਇਸ ਧਰਤੀ ਦੇ ਉੱਤੇ ਲੱਖਾਂ ਬੱਚੇ ਅਨਾਥ ਹੋਣ ਤੋਂ ਬਚਾ ਲਓ ਬਾਪੂ, ਲੱਖਾਂ ਮਾਵਾਂ ਵਿਧਵਾ ਹੋਣ ਤੋਂ ਬਚਾ ਲਓ ਸੱਚੇ ਪਾਤਸ਼ਾਹ, ਮੈਂ ਕੱਲਾ ਅਨਾਥ ਹੋਣ ਲਈ ਮੈਨੂੰ ਪ੍ਰਵਾਨ। ਇਹ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਦੀ ਸੋਚ ਨੌ ਸਾਲ ਦੇ ਵਿੱਚ ਜੀ ਕਿੱਡੇ ਕ੍ਰਾਂਤੀਕਾਰੀ ਵਿਚਾਰ ਨੇ। ਇਸ ਤੋਂ ਅੱਗੇ ਜੇ ਆਪਾਂ ਉਹਨਾਂ ਦੇ ਜੀਵਨ ਦੀਆਂ ਗੱਲਾਂ ਕਰੀਏ, ਉਹਨਾਂ ਨੇ ਵਿੱਦਿਆ ਹਾਸਲ ਕੀਤੀ, ਘੋੜ ਸਵਾਰੀ ਹਾਸਲ ਕੀਤੀ, ਨਿਸ਼ਾਨੇਬਾਜ਼ੀ ਵਿੱਚ ਇੰਨੇ ਨਿਪੁੰਨ ਨੇ ਮਹਾਰਾਜ, ਇੰਨੇ ਬਹਾਦਰ ਨੇ, ਇੰਨੇ ਦਲੇਰ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਤੇ ਨਾ ਜੀ ਬੜੇ ਵੱਡੇ ਵੱਡੇ ਵਿਦਵਾਨਾਂ, ਫਿਲਾਸਫਰ, ਵੱਡੇ ਵੱਡੇ ਕਵੀਆਂ।